Tarntaran ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਲਈ ਬਣ ਗਈ ਮੁੱਛ ਦਾ ਸਵਾਲ। ਆਮ ਆਦਮੀ ਪਾਰਟੀ ਨੂੰ ਇਹ ਸੀਟ ਜਿੱਤਣ ਤੋਂ ਬਾਅਦ ਜੋ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਜਿੱਤ ਹੋ ਸਕਦੀ ਹੈ ਨਸੀਬ। ਜੇਕਰ ਆਮ ਆਦਮੀ ਪਾਰਟੀ Lok ਸਭਾ ਚੋਣਾਂ ਵਾਂਗ ਇਸ ਹਲਕੇ ਦੇ ਵਿੱਚ ਤੀਸਰੇ ਨੰਬਰ ਤੇ ਜਾਂ ਚੌਥੇ ਨੰਬਰ ਤੇ ਰਹਿੰਦੀ ਏ, ਤਾਂ ਫਿਰ 2027 ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣੇਗੀ, ਜਿਸ ਦੇ ਬਾਰੇ ਵੱਖ-ਵੱਖ ਮੀਡੀਆ ਰਿਪੋਰਟਾਂ ਦੇ ਅਨੁਸਾਰ ਜੋ Tarntaran ਉਪ ਚੋਣ 2027 ਦਾ ਸੈਮੀਫਾਈਨਲ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ, ਕਿਹੜੀ ਪਾਰਟੀ ਜਿੱਤ ਦਰਜ ਕਰੇਗੀ, ਜਦੋਂ ਕਿ ਕਾਂਗਰਸ ਨੇ ਅਜੇ ਤੱਕ ਆਪਣੇ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਤੇ ਨਾ ਹੀ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਐਲਾਨਿਆ ਹੈ, ਪਰ ਉੱਥੇ ਤਿੰਨ ਪਾਰਟੀਆਂ ਆਪਣਾ ਉਮੀਦਵਾਰ ਐਲਾਨ ਚੁੱਕੀਆਂ ਨੇ। ਤੁਸੀਂ ਜੁੜਿਓ Lok - Rai news ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਸਮੇਂ ਸਿਰ ਪਹੁੰਚ ਸਕੇ। ਸੋ ਸਭ ਦੀਆਂ ਨਜ਼ਰਾਂ Tarntaran ਦੀ ਉਪ ਚੋਣ ਤੇ ਟਿਕੀਆਂ ਹੋਈਆਂ ਨੇ। Tarntaran ਉਪ ਚੋਣ ਪੰਜਾਬ ਦੇ 2027 ਦਾ ਸੈਮੀਫਾਈਨਲ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ, ਜੋ ਕਿ ਇੱਕ ਪੰਥਕ ਹਲਕਾ ਹੈ ਔਰ ਇਸ ਪੰਥਕ ਹਲਕੇ ਦੇ ਵਿੱਚ ਪੂਰੇ ਪੰਜਾਬ ਨਾਲੋਂ ਅਲੱਗ ਸਮੀਕਰਨ ਬਣਦੇ ਨਜ਼ਰ ਆ ਰਹੇ ਨੇ, ਜਿਹੜਾ ਕਿ Tarntaran ਹਲਕਾ ਖਡੂਰ ਸਾਹਿਬ ਸੰਸਦੀ ਹਲਕੇ ਦੇ ਵਿੱਚ ਪੈਂਦਾ ਔਰ ਇੱਥੋਂ 2024 ਦੇ ਵਿੱਚ ਜੋ ਅਕਾਲੀ ਦਲ ਵਾਰਸ ਪੰਜਾਬ ਦੇ ਉਮੀਦਵਾਰ ਸੀ ਭਾਈ ਅੰਮ੍ਰਿਤਪਾਲ ਸਿੰਘ, ਜੋ ਰਾਸ਼ਟਰੀ ਪ੍ਰਧਾਨ ਨੇ ਅਕਾਲੀ ਦਲ ਵਾਰਸ ਪੰਜਾਬ ਪਾਰਟੀ ਦੇ, ਉਹਨਾਂ ਨੇ ਇੱਥੋਂ ਲਗਭਗ 1,97,000 ਵੋਟ ਦੀ ਲੀਡ ਦੇ ਨਾਲ ਇਹ ਸੀਟ ਜਿੱਤੀ ਏ। ਸੋ ਉਹਨਾਂ ਦੇ ਵੱਲੋਂ ਇਸ ਹਲਕੇ ਨੂੰ, ਕਿਉਂਕਿ ਉਹਨਾਂ ਦਾ ਪਿੰਡ ਖੁਦ ਇਸ ਹਲਕੇ ਦੇ ਵਿੱਚ ਪੈਂਦਾ ਜੱਲੂਪੁਰ ਖੇੜਾ, ਉਹ ਇਸ ਹਲਕੇ ਦੇ ਵਿੱਚ ਆਪਣਾ ਉਮੀਦਵਾਰ ਜਿਨ੍ਹਾਂ ਨੇ ਪਿਛਲੇ ਦਿਨੀ ਐਲਾਨ ਕਰ ਦਿੱਤਾ ਹੈ, ਜੋ ਕਿ ਬੀਬੀ ਪਰਮਜੀਤ ਕੌਰ ਖਾਲੜਾ। ਔਰ ਇਸ ਤੋਂ ਪਹਿਲਾਂ ਕਿ ਅਕਾਲੀ ਦਲ ਬਾਦਲ ਨੇ ਵੀ ਆਪਣਾ ਉਮੀਦਵਾਰ ਇੱਥੇ ਉਤਾਰ ਦਿੱਤਾ। ਝੁਬਾਲ ਰੈਲੀ ਦੇ ਵਿੱਚ ਵੱਡਾ ਇਕੱਠ ਕਰਕੇ ਸੁਖਬੀਰ ਸਿੰਘ ਬਾਦਲ ਨੇ ਇੱਕ ਆਜ਼ਾਦ ਧੜੇ ਨੂੰ ਅਕਾਲੀ ਦਲ ਵਿੱਚ ਮਰਜ ਕੀਤਾ ਤੇ ਪ੍ਰਿੰਸੀਪਲ ਸੁਖਵਿੰਦਰ ਕੌਰ, ਜਿਹੜੇ ਉਸ ਧੜੇ ਦੀ ਆਗੂ ਸੀ, ਉਸ ਨੂੰ ਉਮੀਦਵਾਰ ਬਣਾ ਦਿੱਤਾ। ਸੋ ਇਸ ਤੋਂ ਬਾਅਦ ਬੀਜੇਪੀ ਨੇ ਵੀ ਆਪਣਾ ਉਮੀਦਵਾਰ ਇਸ ਹਲਕੇ ਵਿੱਚ, ਜੋ ਕਿ ਕਿਸਾਨ ਜੱਟ ਸਿੱਖ ਚਿਹਰਾ ਹਰਜੀਤ ਸਿੰਘ ਸੰਧੂ ਨੂੰ ਉਮੀਦਵਾਰ ਬਣਾਇਆ ਹੈ। ਹੁਣ ਕਾਂਗਰਸ ਵੱਲੋਂ ਤੇ ਆਮ ਆਦਮੀ ਪਾਰਟੀ ਵੱਲੋਂ ਭਾਵੇਂ ਆਪਣੇ ਉਮੀਦਵਾਰ ਜਿਹੜੇ ਸਾਹਮਣੇ ਨਹੀਂ ਲਿਆਂਦੇ ਗਏ, ਪਰ ਅੰਦਰ ਖਾਤੇ ਕਾਂਗਰਸ ਦੇ ਵੱਲੋਂ ਵੀ ਉਮੀਦਵਾਰ ਚੋਣ ਪ੍ਰਚਾਰ ਕਰ ਰਿਹਾ ਹੈ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਜੋ ਅਕਾਲੀ ਦਲ ਛੱਡ ਕੇ ਜਿਹੜਾ ਕਿ ਆਪ ਵਿੱਚ ਸ਼ਾਮਲ ਹੋਇਆ ਸੀ, ਜਿਹੜਾ ਹਰਮੀਤ ਸਿੰਘ ਸੰਧੂ ਇਸ ਹਲਕੇ ਤੋਂ ਤਿੰਨ ਵਾਰ ਪਹਿਲਾਂ ਜਿਹੜਾ ਕਿ ਇੱਥੋਂ ਜਿੱਤ ਚੁੱਕਿਆ ਹੈ, ਉਸ ਨੂੰ ਹਲਕਾ ਇੰਚਾਰਜ ਲਾਇਆ ਹੋਇਆ, ਉਹ ਸੰਭਾਵੀ ਉਮੀਦਵਾਰ ਹੈ ਆਪ ਦਾ। ਸੋ ਦੂਸਰੇ ਪਾਸੇ ਕਾਂਗਰਸ ਵੱਲੋਂ ਜਸਵੀਰ ਸਿੰਘ ਡਿੰਪੇ ਨੂੰ ਹੀ ਦੇਖਿਆ ਜਾ ਰਿਹਾ ਹੈ। ਜਸਵੀਰ ਸਿੰਘ ਡਿੰਪਾ ਆਪਣੇ ਸਾਥੀਆਂ ਦੇ ਨਾਲ ਚੋਣ ਪ੍ਰਚਾਰ ਕਰਦੇ ਵੀ ਨਜ਼ਰ ਆ ਰਹੇ ਨੇ, ਵੱਖ-ਵੱਖ ਸਰਪੰਚਾਂ ਪੰਚਾਂ ਨੂੰ ਮਿਲ ਵੀ ਰਹੇ ਨੇ। ਸੋ ਲਗਭਗ ਪੰਜੇ ਪਾਰਟੀਆਂ ਦੇ ਉਮੀਦਵਾਰ ਫਾਈਨਲ ਹੋ ਚੁੱਕੇ ਨੇ। ਐਲਾਨ ਹੋਣਾ ਬਾਕੀ ਹੈ ਕਾਂਗਰਸ ਦਾ ਤੇ ਆਪ ਦਾ। ਆਮ ਆਦਮੀ ਪਾਰਟੀ ਦਾ ਵਿਰੋਧ ਵੀ ਹੋ ਰਿਹਾ ਹੈ। ਜੋ ਹਰਮੀਤ ਸਿੰਘ ਸੰਧੂ ਜਿਹੜੇ ਅਕਾਲੀ ਦਲ ਨੂੰ ਛੱਡ ਕੇ ਆਪ ਵਿੱਚ ਸ਼ਾਮਲ ਹੋਏ ਨੇ, ਉਹਨਾਂ ਦਾ ਵਿਰੋਧ ਲਗਾਤਾਰ ਹੋ ਰਿਹਾ ਹੈ, ਜਿਸ ਕਾਰਨ ਅਜੇ ਤੱਕ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਗਿਆ, ਜਦੋਂ ਕਿ ਲੁਧਿਆਣਾ ਪੱਛਮੀ ਚੋਣ ਦੇ ਵਿੱਚ ਸਭ ਤੋਂ ਪਹਿਲਾਂ ਆਪ ਨੇ ਆਪਣਾ ਉਮੀਦਵਾਰ ਉਤਾਰ ਦਿੱਤਾ ਸੀ। ਸੋ ਇੱਥੇ ਪੰਜ ਪਾਰਟੀਆਂ ਦੇ ਵਿੱਚ ਮੁਕਾਬਲਾ ਹੋਵੇਗਾ ਔਰ ਇੱਥੇ ਇੱਕ ਆਜ਼ਾਦ ਤੌਰ ਤੇ ਵੀ ਉਮੀਦਵਾਰ ਸਾਹਮਣੇ ਆਇਆ, ਜਿਹੜੇ ਕਿ ਸ਼ਹੀਦ ਜਿਨ੍ਹਾਂ ਦੇ ਬੇਅੰਤ ਸਿੰਘ ਦੀ ਸੁਪੁੱਤਰੀ ਔਰ ਸਰਬਜੀਤ ਸਿੰਘ ਖਾਲਸਾ ਜਿਹੜੇ ਫਰੀਦਕੋਟ ਤੋਂ ਲੋਕ ਸਭਾ ਮੈਂਬਰ ਨੇ, ਉਹਨਾਂ ਦੀ ਭੈਣ ਜਿਹੜੇ ਕਿ ਅੰਮ੍ਰਿਤ ਕੌਰ ਮਲੋਆ ਨੇ ਵੀ ਆਜ਼ਾਦ ਚੋਣ ਲੜਨ ਦਾ ਐਲਾਨ ਕੀਤਾ ਔਰ ਉਸ ਨੂੰ ਵੀ ਸਪੋਰਟ ਜਿਹੜੀ ਹੈ ਉਹ ਅਕਾਲੀ ਦਲ ਅੰਮ੍ਰਿਤਸਰ ਦੀ ਹੈ। ਸੋ ਮੁਕਾਬਲਾ ਇੱਥੇ ਬਹੁਤ ਹੀ ਤਿੱਖਾ ਹੋਵੇਗਾ ਔਰ ਚਾਰ ਪਾਰਟੀਆਂ ਦੇ ਵਿੱਚ ਮੁੱਖ ਮੁਕਾਬਲਾ ਦੇਖਣ ਨੂੰ ਮਿਲੇਗਾ, ਜਿਹੜੀਆਂ ਕਿ ਚਾਰੇ ਪੰਥਕ ਪਾਰਟੀਆਂ ਨੇ: ਅਕਾਲੀ ਦਲ ਅੰਮ੍ਰਿਤਸਰ, ਅਕਾਲੀ ਦਲ ਵਾਰਸ ਪੰਜਾਬ, ਅਕਾਲੀ ਦਲ ਬਾਦਲ ਤੇ ਦੂਸਰਾ ਜਿਹੜਾ ਕਿ ਨਵਾਂ ਅਕਾਲੀ ਦਲ ਬਣਿਆ ਹੈ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਦੇ ਵੱਲੋਂ ਵੀ ਆਪਣਾ ਜੇ ਉਮੀਦਵਾਰ ਉਤਾਰਿਆ ਜਾਂਦਾ ਹੈ। ਜੇਕਰ ਉਹ ਨਹੀਂ ਉਮੀਦਵਾਰ ਉਤਾਰਦੇ ਤਾਂ ਫਿਰ ਤਿੰਨ ਪਾਰਟੀਆਂ ਰਹਿ ਜਾਣਗੀਆਂ ਜੋ ਪੰਥਕ ਪਾਰਟੀਆਂ ਨੇ। ਜੇਕਰ ਉਹ ਵੀ ਉਮੀਦਵਾਰ ਉਤਾਰ ਦਿੰਦੇ ਨੇ ਤਾਂ ਫਿਰ ਇੱਥੇ ਮੁਕਾਬਲਾ ਚੌਤਰਫੀ ਹੋਵੇਗਾ। ਪਰ ਅਜੇ ਤੱਕ ਜੋ ਅਕਾਲੀ ਦਲ ਵਾ ਜਿਹੜਾ ਕਿ ਨਵਾਂ ਬਣਿਆ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਸੀ ਕਿ ਅਸੀਂ ਅਕਾਲੀ ਦਲ ਵਾਰਸ ਪੰਜਾਬ ਦੇ ਉਮੀਦਵਾਰ ਦੇ ਨਾਲ ਜੋ ਅਸੀਂ ਸਪੋਰਟ ਕਰਾਂਗੇ। ਜੇਕਰ ਗਿਆਨੀ ਹਰਪ੍ਰੀਤ ਸਿੰਘ ਜੀ ਅਕਾਲੀ ਦਲ ਵਾਰਸ ਪੰਜਾਬ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਆਉਂਦੇ ਨੇ, ਬੀਬੀ ਪਰਮਜੀਤ ਕੌਰ ਖਾਲੜਾ ਦੇ ਸਪੋਰਟ ਕਰਦੇ ਨੇ, ਤਾਂ ਫਿਰ ਇਸ ਹਲਕੇ ਦੇ ਵਿੱਚ ਬੀਬੀ ਪਰਮਜੀਤ ਕੌਰ ਖਾਲੜਾ ਦਾ ਜਿਹੜਾ ਕਿ ਉਹ ਦਬਦਬਾ ਰਹੇਗਾ। ਪਰਮਜੀਤ ਕੌਰ ਖਾਲੜਾ ਪਹਿਲਾਂ ਵੀ ਇਸ ਹਲਕੇ ਤੋਂ ਵੋਟਰ ਜਿਹੜਾ ਚੋਣ ਲੜ ਚੁੱਕੇ ਨੇ ਔਰ ਕੋਈ ਸਾਰਿਆਂ ਦੇ ਜਾਣੀ ਪਹਿਚਾਣ ਚਿਹਰਾ ਹੈ ਔਰ ਲੋਕ ਬਹੁਤ ਸਤਿਕਾਰ ਕਰਦੇ ਨੇ, ਕਿਉਂਕਿ ਉਹਨਾਂ ਦੇ ਪਤੀ ਸਰਦਾਰ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਨੇ ਉਸ ਸਮੇਂ ਜੋ ਪੰਜਾਬ ਦੇ ਨੌਜਵਾਨਾਂ ਦੇ ਉੱਪਰ ਅੱਤਿਆਚਾਰ ਹੋਏ ਸੀ, ਪੁਲਿਸ ਦੇ ਵੱਲੋਂ ਉਹਨਾਂ ਨੂੰ ਮਾਰ ਦਿੱਤਾ ਗਿਆ ਸੀ, ਉਹਨਾਂ ਦੀ ਲੜਾਈ ਲੜੀ ਸੀ, ਜਿਸ ਕਰਕੇ ਪਰਮਜੀਤ ਕੌਰ ਖਾਲੜਾ ਜਦੋਂ ਪਹਿਲਾਂ ਚੋਣ ਲੜੇ ਉਸ ਵਕਤ ਉਹ ਚੋਣ ਹਾਰ ਗਏ, ਪਰ ਲੋਕਾਂ ਨੇ ਆਪਣੇ ਆਪ ਨੂੰ ਬੜੀਆਂ ਲਾਹਨਤਾਂ ਪਾਈਆਂ ਉਸ ਸਮੇਂ ਲੋਕਾਂ ਨੇ ਜਿਹੜਾ ਉਹ ਹਰਾਇਆ ਸੀ ਪਰਮਜੀਤ ਖਾਲੜਾ ਨੂੰ, ਉਹਦਾ ਕਿਤੇ ਨਾ ਕਿਤੇ ਉਹਨਾਂ ਦੇ ਮਨ ਵਿੱਚ ਉਹ ਨਿਰਾਸ਼ਾ ਹੈਗੀ ਏ, ਜਿਸ ਕਾਰਨ ਹੁਣ ਉਹ ਨਿਰਾਸ਼ਾ ਦੂਰ ਕਰਨੀ ਚਾਹੁੰਦੇ ਨੇ ਔਰ ਪਰਮਜੀਤ ਕੌਰ ਖਾਲੜਾ ਦਾ ਦਬਦਬਾ ਕਾਇਮ ਹੈ। ਉੱਥੇ ਹੀ ਅਕਾਲੀ ਦਲ ਬਾਦਲ ਜਿਹੜਾ ਕਿ ਉਹ ਪਛੜ ਚੁੱਕਿਆ ਹੈ। ਅਕਾਲੀ ਦਲ ਬਾਦਲ ਦੀ ਵੋਟ ਜਿਹੜੀ ਉਹ ਵੰਡੀ ਜਾ ਚੁੱਕੀ ਹੈ। ਜਿਵੇਂ ਲੋਕ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਬਾਦਲ ਨੇ ਇੱਥੇ ਵਿਰਸਾ ਸਿੰਘ ਵਲਟੋਹਾ ਨੂੰ ਖੜਾ ਕੀਤਾ ਸੀ ਔਰ ਵਿਰਸਾ ਸਿੰਘ ਵਲਟੋਹਾ ਉਸ ਵੇਲੇ ਗਿਣਤੀ ਵਿੱਚ ਵੀ ਨਹੀਂ ਆਏ, ਆਪਣੀ ਜ਼ਮਾਨਤ ਵੀ ਜ਼ਬਤ ਕਰਵਾ ਚੁੱਕੇ ਸੀ। ਸੋ ਅੰਮ੍ਰਿਤਪਾਲ ਸਿੰਘ ਇੱਕ ਤਰਫੀ ਜਿਨ੍ਹਾਂ ਨੇ ਇਹ ਸੀਟ ਜਿੱਤ ਲਈ ਸੀ, ਹੁਣ ਵੀ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਅਜਿਹਾ ਹੀ ਚਿਹਰਾ ਲਿਆਂਦਾ ਗਿਆ ਜੋ ਅੰਮ੍ਰਿਤਪਾਲ ਵਰਗਾ ਹੀ ਹੈ ਔਰ ਜੋ ਸਮੀਕਰਨ ਬਣਦੇ ਜਾ ਰਹੇ ਨੇ, ਇਸੇ ਕਰਕੇ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਅਜੇ ਤੱਕ ਆਪਣਾ ਉਮੀਦਵਾਰ ਨਹੀਂ ਉਤਾਰਿਆ ਜਾ ਰਿਹਾ। ਆਮ ਆਦਮੀ ਪਾਰਟੀ ਦੇ ਕੋਈ ਵੀ ਲੀਡਰ ਇੱਥੇ ਆ ਕੇ ਜਿਹੜਾ ਨਾ ਹੀ ਪ੍ਰਚਾਰ ਕਰ ਰਿਹਾ ਹੈ, ਨਾ ਹੀ ਇਸ ਹਲਕੇ ਵਿੱਚ ਆ ਰਿਹਾ ਹੈ। ਕਾਂਗਰਸ ਵੀ ਇਸੇ ਕਰਕੇ ਪਿੱਛੇ ਹੈ ਕਿ ਕਾਂਗਰਸ ਨੂੰ ਵੀ ਪਤਾ ਕਿ ਇੱਥੇ ਲੋਕ ਸਭਾ ਚੋਣਾਂ ਦੇ ਵਿੱਚ ਜਿਵੇਂ ਆਮ ਆਦਮੀ ਪਾਰਟੀ ਦਾ ਇੱਥੇ ਹਸ਼ਰ ਹੋਇਆ ਹੈ, ਉਸੇ ਤਰ੍ਹਾਂ ਹੀ ਜਿਹੜਾ ਕਿ ਕਾਂਗਰਸ ਦਾ ਵੀ ਹੋ ਸਕਦਾ, ਕਿਉਂਕਿ ਕਾਂਗਰਸ ਵੀ ਜੋ ਆਪਣਾ ਅਜੇ ਤੱਕ ਉਮੀਦਵਾਰ ਦਾ ਇੱਥੇ ਐਲਾਨ ਨਹੀਂ ਕੀਤੀ, ਸਮਾਂ ਵੇਖ ਰਹੇ ਨੇ, ਜੋ ਤੇਲ ਔਰ ਤੇਲ ਦੀ ਧਾਰ ਵੇਖ ਕੇ ਇੱਥੇ ਉਮੀਦਵਾਰ ਉਤਾਰਿਆ ਜਾਵੇਗਾ। ਜੇਕਰ ਲੋਕ ਅੰਮ੍ਰਿਤਪਾਲ ਦੇ ਨਾਲ ਖੜਦੇ ਨੇ, ਅੰਮ੍ਰਿਤਪਾਲ ਦੇ ਨਾਲ ਲੋਕਾਂ ਦਾ ਇਸੇ ਤਰ੍ਹਾਂ ਲੋਕ ਸਭਾ ਚੋਣਾਂ ਵਾਂਗ ਪਿਆਰ ਹੈ, ਤਾਂ ਫਿਰ ਇੱਥੇ ਅੰਮ੍ਰਿਤਪਾਲ ਦੀ ਪਾਰਟੀ ਦਾ ਉਮੀਦਵਾਰ ਬੀਬੀ ਪਰਮਜੀਤ ਕੌਰ ਖਾਲੜਾ ਜਿੱਤੇਗੀ ਔਰ ਬੀਬੀ ਪਰਮਜੀਤ ਕੌਰ ਖਾਲੜਾ ਵੱਡੇ ਫਰਕ ਨਾਲ ਇਹ ਵੋਟ ਜਿਹੜਾ ਸੀਟ ਜਿੱਤ ਕੇ ਵਿਧਾਨ ਸਭਾ ਜਾਏਗੀ। ਜੋ ਲੋਕਾਂ ਦੇ ਅੱਜ ਆਵਾਜ਼ ਹੈ, ਜੋ ਲੋਕ ਅੱਜ ਕਹਿੰਦੇ ਨੇ ਕਿ ਅਸੀਂ ਇੱਕ ਵਾਰੀ ਉਹ ਜਿਹੜਾ ਆਪਣਾ ਪਰਮਜੀਤ ਕੌਰ ਖਾਲੜਾ ਨੇ ਜਦੋਂ 2019 ਦੇ ਵਿੱਚ ਉਹਨਾਂ ਨੂੰ ਹਰਾਇਆ ਹੈ, ਉਹ ਅਸੀਂ ਉਹਨਾਂ ਦਾ ਜਿਹੜਾ ਕਿ ਦੁਬਾਰਾ ਉਹਨਾਂ ਨੂੰ ਜਿਤਾਉਣਾ ਚਾਹੁੰਦੇ ਹਾਂ, ਜਿਹੜਾ ਉਹ ਸਾਡੇ ਮਨ ਵਿੱਚ ਉਸ ਸਮੇਂ ਦਾ ਉਹ ਘਰ ਕਰ ਚੁੱਕਿਆ ਹੈ ਕਿ ਜਿਹਨੇ ਸਾਡੀ ਖਾਤਰ, ਸਾਡੇ ਬੱਚਿਆਂ ਦੀ ਖਾਤਰ ਲੜਾਈ ਲੜੀ ਔਰ ਆਪਣੀ ਜ਼ਿੰਦਗੀ ਜਿਹੜੀ ਗਵਾ ਦਿੱਤੀ, ਅਸੀਂ ਉਹਨਾਂ ਦੇ ਪਰਿਵਾਰ ਨੂੰ ਜਿਹੜਾ ਕਿ ਇੱਕ ਵਾਰ ਵਿਧਾਨ ਸਭਾ 'ਚ ਭੇਜੀਏ। ਸੋ ਪਰਮਜੀਤ ਕੌਰ ਖਾਲੜਾ ਇਸ ਹਲਕੇ ਦੇ ਵਿੱਚ ਵੱਡੀ ਮਾਤਰਾ ਦੇ ਨਾਲ ਜਿੱਤ ਸਕਦੇ ਨੇ ਔਰ ਅਕਾਲੀ ਦਲ ਬਾਦਲ ਪਛੜਿਆ ਹੋਇਆ ਔਰ ਇਸ ਦੇ ਨਾਲ ਹੀ ਜਿਹੜੇ ਕਿ ਬੀਜੇਪੀ ਦੇ ਵੱਲੋਂ ਅਜੇ ਤੱਕ ਪੂਰੀ ਤਰ੍ਹਾਂ ਨਾ ਹੀ ਚੋਣ ਪ੍ਰਚਾਰ ਕੀਤਾ ਜਾ ਰਿਹਾ, ਨਾ ਹੀ ਕੋਈ ਵੱਡਾ ਆਗੂ ਉੱਥੇ ਚੋਣ ਪ੍ਰਚਾਰ ਕਰ ਰਿਹਾ, ਜੋ ਕਿ ਬੀਜੇਪੀ ਵੱਲੋਂ ਆਪਣਾ ਉਮੀਦਵਾਰ ਜ਼ਰੂਰ ਉਤਾਰ ਦਿੱਤਾ ਗਿਆ ਹੈ। ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਕਾਂਗਰਸ ਵੱਲੋਂ ਔਰ ਆਪ ਦੇ ਵੱਲੋਂ ਜ਼ਰੂਰ ਇੱਥੇ ਆਪਣੇ ਝੰਡੇ ਗੱਡੇ ਜਾਣਗੇ, ਜ਼ਰੂਰ ਹਲਚਲ ਹੋਵੇਗੀ, ਪਰ ਅੱਜ ਦੀ ਸਥਿਤੀ ਦੇ ਵਿੱਚ ਇੱਥੇ ਪਰਮਜੀਤ ਕੌਰ ਖਾਲੜਾ ਹੀ ਚੋਣ ਜਿੱਤਦੇ ਨਜ਼ਰ ਆ ਰਹੇ ਨੇ।